ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਪੱਤੀ ਮਾਣਾ ਕੀ ਪਿੰਡ ਸੁਰ ਸਿੰਘ ਅ, ਦੇ ਵਾਸੀ ਨਿੰਦਰ ਸਿੰਘ, ਜਿਨ੍ਹਾਂ ਦਾ ਕਿ ਬੜਾ ਵੱਡਾ ਐਕਸੀਡੈਂਟ ਹੋਇਆ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਰੋਟੀ ਖਾ ਕੇ ਸ਼ਾਮ ਨੂੰ ਘਰੋਂ ਬਾਹਰ ਗਏ ਸੀਗੇ ਤੇ ਮੇਨ ਸੜਕ ਤੇ ਉਹ ਸੈਰ ਕਰ ਰਹੇ ਸੀ ਕਿ ਕਿਤੇ ਅਣਪਛਾਤੇ ਵਾਹਨ ਨੇ ਕਿਸੇ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀਆਂ ਦੋਵਾਂ ਲੱਤਾਂ ਉੱਪਰ ਅਤੇ ਸਿਰ ਉੱਪਰ ਜਿਹੜਾ ਉਹ ਡੂੰਘੀਆਂ ਸੱਟਾਂ, ਗਹਿਰੀਆਂ ਸੱਟਾਂ ਲੱਗੀਆਂ ਨੇ। ਉਹਨਾਂ ਦੀ ਹਾਲਤ ਕਾਫੀ ਅ, ਨਾਜ਼ੁਕ ਬਣੀ ਹੋਈ ਹੈ। ਇਸ ਵੇਲੇ ਅ, ਨਿੰਦਰ ਸਿੰਘ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਤਰ- ਅ, ਅੰਮ੍ਰਿਤਸਰ ਵਿਖੇ ਦਾਖਲ ਹਨ। ਪਰਿਵਾਰ ਇਹ ਇਹ ਬਹੁਤ ਭਾਰੀ ਸਦਮੇ ਵਿੱਚ ਹੈ ਕਿ ਉਹਨਾਂ ਦੇ ਜੀ ਜਿਹੜਾ ਜਿਹੜਾ ਨੂੰ ਸੱਟਾਂ ਲੱਗੀਆਂ ਨੇ, ਪਰ ਇਸ ਤੋਂ ਵੀ ਜ਼ਿਆਦਾ ਪਰਿਵਾਰ ਇਸ ਭਾਰੀ ਤਣਾਅ ਵਿੱਚੋਂ ਲੰਘ ਰਿਹਾ ਕਿ ਉਹਨਾਂ ਕੋਲ ਅ, ਨਿੰਦਰ ਸਿੰਘ ਹੋਣਾ ਦਾ ਅ, ਇਲਾਜ ਕਰਾਉਣ ਵਾਸਤੇ ਕੋਈ ਪੈਸਾ ਉਹਨਾਂ ਦੇ ਕੋਲ ਨਹੀਂ ਹੈ। ਆਓ ਅ, ਪਰਿਵਾਰ ਦੀ ਅ, ਇਸ ਸੰਬੰਧੀ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਮਾਤਾ ਜੀ, ਆਪਣਾ ਨਾਮ ਦੱਸਿਓ।
ਪ੍ਰਕਾਸ਼ ਕੌਰ ਆ ਜੀ।
ਅ, ਮਾਤਾ ਜੀ, ਕਿਸ ਤਰ੍ਹਾਂ ਇਹ ਗੱਲ ਬਣੀ, ਕਿਸ ਤਰ੍ਹਾਂ ਅ, ਅ, ਨਿੰਦਰ ਸਿੰਘ ਜੀ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਗਏ?
ਉਹ ਜੀ ਗਿਆ ਸੀ ਬਾਹਰ ਸੈਰ ਕਰਨ ਰੋਟੀ ਖਾ ਕੇ।
ਹਾਂਜੀ।
ਤੇ ਪਤਾ ਨਹੀਂ ਲੱਗਾ ਵੀ ਕਿੰਨੇ ਸਾਈਡ ਮਾਰ ਕੇ ਸੁੱਟ ਦਿੱਤਾ, ਤੇ ਜਦੋਂ ਸੁੱਟਿਆ ਹੈ ਤੇ ਲਾਗੋਂ ਗਵਾਂਢੀਆਂ ਨੇ ਆਣ ਕੇ ਸਾਨੂੰ ਆਖਿਆ ਵੀ ਉਹ ਡਿੱਗਾ ਪਿਆ ਵਾ, ਤੇ ਹਾਲਤ ਉਹਦੀ ਮੰਦੀ ਸੀ, ਤੇ ਫਿਰ ਇੱਥੋਂ ਲੱਦ ਕੇ ਤੇ ਸ਼ਹਿ- ਇੱਥੇ ਹਸਪਤਾਲ ਗਏ ਆਪਣੇ। ਇੱਥੇ ਉਹਨਾਂ ਹੱਥ ਨਹੀਂ ਪਾਇਆ, ਫਿਰ ਸ਼ਹਿਰ ਲੈ ਗਏ ਨੇ, ਤੇ ਸ਼ਹਿਰ ਲਿਜਾ ਕੇ ਉੱਥੇ ਉਹਨਾਂ ਨੇ ਆਖਿਆ ਵੀ ਇਹਦੀ ਬਹੁਤ ਮੰਦੀ ਹਾਲਤ ਹੈ। ਇੱਕ ਹਸਪਤਾਲ ਚੁੱਕਿਆ, ਦੂਜੇ ਲੈ ਗਏ ਨੇ। ਤੇ ਸਾਡੇ ਨਾਲ ਬਹੁਤ ਧੱਕਾ ਹੋਣ ਡਿਆ। ਸਾਡੀ ਪਿੰਡ ਦਾ ਕੋਈ ਸੁਣਦਾ ਨਹੀਂਗਾ, ਸੁਣਦਾ ਨਹੀਂ ਸਾਡੀ ਇਸ ਤਰ੍ਹਾਂ ਵੀ ਅਸੀਂ ਤੇ ਮਿਹਨਤ ਕਰਨ ਵਾਲੇ ਹੈਗੇ ਆ। ਮਿਹਨਤ ਕਰਕੇ ਇੱਕ ਬੱਚਾ ਮੇਰਾ, ਉਹ ਮਿਹਨਤ ਕਰਕੇ ਆਪਣੇ ਟੱਬਰ ਟੋਰ ਨੂੰ ਮਸਾਂ ਹੀ ਪਾਲਣ ਡਿਆ ਸੀ।
ਇਹ ਅ, ਭਾਜੀ ਜਿਹੜੇ ਜ਼ਖਮੀ ਹੋਏ ਨੇ, ਇਹ ਇਹ ਕੀ ਕੰਮ ਕਰਦੇ ਆ ਤੇ ਤੁਹਾਡਾ ਬੇਟਾ ਕੀ ਕੰਮ ਕਰਦਾ ਹੈ?
ਦਿਹਾੜੀ ਕਰਦੇ ਸੀ। ਦਿਹਾੜੀ ਕਰਕੇ ਤੇ ਬਾਹਰ ਨੂੰ ਗਏ ਨੇ ਵੀ ਚੱਲ ਮੈਂ ਫਿਰ ਤੁਰ ਆਉਣਾ, ਤੇ ਬੱਚਾ ਵੀ ਮੇਰਾ ਦਿਹਾੜੀ ਕਰਦਾ ਹੈ ਵਿਚਾਰਾ, ਟਾਈਮ ਪਾਸ ਡੇ ਜੇ ਕਰਨਾ। ਤੇ ਮੇ ਸਾਡੇ ਕੋਲ ਨਹੀਂ ਸਰਦਾਰ ਜੀ ਹੈਗਾ ਕੁਛ ਵੀ। ਅਸੀਂ ਤੇ ਬਹੁਤ ਗਰੀਬ ਆ ਵੀ ਇਸ ਵਕਤ ਸਾਡੇ ਘਰ ਰੋਟੀ ਵੀ ਨਹੀਂ ਪੱਕਣ ਡਈ ਵੀ।
ਇਹ ਇਸ ਤਰ੍ਹਾਂ ਫਿਰ ਕਿਵੇਂ ਅ, ਤੁਸੀਂ ਅ, ਇਲਾਜ ਕਰਾਓਗੇ ਉਹਨਾਂ ਦਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਜੇ ਵੀ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਆ, ਤੇ ਕੀ ਤੁਸੀਂ ਅ, ਦਾਨੀ ਸੱਜਣਾ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਇਹ- ਇਸ ਸੰਬੰਧੀ?
ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਸਾਡੇ ਇਹਨੂੰ ਕੋਈ ਜੋ ਭੈਣ ਭਰਾ ਦੇ ਸਕਦਾ, ਸਾਨੂੰ ਕੋਈ ਦਾਨ ਕਰੋ। ਅਸੀਂ ਇਹਨੂੰ ਕੋ ਥੋੜੇ ਬਹੁਤ ਦਵਾਈ ਬੂਟੀ ਦਾ ਅਸੀਂ ਇਲਾਜ ਕਰਾਈਏ। ਤੇ ਸਾਨੂੰ ਹੋ ਰਿਹਾ ਵੀ ਚਲੋ ਸਾਨੂੰ ਹੋਰ ਭਾਜੀ ਕੋਈ ਨਹੀਂ, ਹੱਥ ਜੋੜਨ ਵਾਲੀ ਗੱਲ ਹੀ ਆ।
ਮਿਹਨਤ ਕ- ਮਿਹਨਤ ਆ, ਮਾੜੇ ਦੀ ਮਿਹਨਤ ਹੁੰਦੀ ਆ ਜਦੋਂ ਕੋਲ ਨਹੀਂ ਕੁਛ ਸਾਡੇ ਹੈਗਾ। ਤੇ ਬੱਚਾ ਜਿਹੜਾ ਉਹ ਕਰਨ ਵਾਲਾ, ਉਹ ਆਪਣਾ ਉਹ ਵੀ ਉੱਥੇ ਬੈਠਾ ਆ, ਤੇ ਕੌਣ ਲਾਵੇ ਉਹਦੇ ਮਗਰ, ਕੌਣ ਲਿਆਵੇ ਤੇ ਕੌਣ ਲਾਵੇ? ਤੇ ਮਿਹਨਤ ਵਾਲੀ ਗੱਲ ਜੇ, ਹੱਥ ਜੋੜ ਕੇ ਬੇਨਤੀ ਤੁਹਾਡੇ ਗਾੜੀ ਆ ਸਾਡੀ।
ਠੀਕ।
ਤੇ ਹਾਂ।
ਠੀਕ। ਇਸ ਸੰਬੰਧੀ ਜੋ ਪਰਿਵਾਰ ਤੇ ਇਸ ਵੇਲੇ ਮੁਸੀਬਤ ਦੀ ਅ, ਘੜੀ ਆਣ ਖੜੀ ਹੋਈ ਹੈ, ਇਸ ਬਾਰੇ ਉਹਨਾਂ ਦੀ ਨਿੰਦਰ ਸਿੰਘ ਹੋਣਾ ਦੀ ਨੂੰਹ ਕੁਲਿੰਦਰ ਕੌਰ ਅ, ਹੋਣਾ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅ, ਬਾਪੂ ਜੀ ਜੋ ਹਸਪਤਾਲ ਦਾਖਲ ਨੇ, ਉਹਨਾਂ ਦੀ ਅ, ਜੋ ਉਹਨਾਂ ਦਾ ਇਲਾਜ ਨਹੀਂ ਹੋ ਹੋ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਬਾਪੂ ਬਹੁਤ ਜ਼ਖਮੀ ਹਾਲਤ ਵਿੱਚ ਹਸਪੀਟਲ ਹੈ, ਅੰਮ੍ਰਿਤਸਰ ਸਿਵਲ ਹਸਪੀਟਲ ਆ। ਪੈਸਿਆਂ ਖੁਨੋਂ ਇਲਾਜ ਨਹੀਂ ਹੋ ਰਿਹਾ, ਸਾਡੇ ਗਰੀਬਾਂ ਕੋਲ ਪੈਸੇ ਹੈਗੇ ਨਹੀਂ ਆ। ਅਸੀਂ ਹੱਥ ਜੋੜ ਕੇ ਦਾਨੀ ਸੱਜਣਾਂ ਨੂੰ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕਰਨ, ਕਿਉਂ ਅਸੀਂ ਗਰੀਬ ਆਦਮੀ ਆ। ਅਸੀਂ ਮਸਾਂ ਹੀ ਘਰ ਦਾ ਹੀ ਗੁਜ਼ਾਰਾ, ਰੋਟੀ ਕਮਾ ਕੇ ਮਸਾਂ ਹੀ ਖਾਂਦੇ ਹਾਂ। ਬੱਚੇ ਛੋਟੇ ਛੋਟੇ, ਦਿਹਾੜੀ ਧੱਪੇ ਵਾਲੇ ਆ ਤੇ ਸਾਡੇ ਤੋਂ ਪੈਸੇ ਨਹੀਂ ਹੈਗੇ ਇਲਾਜ ਵਾਸਤੇ। ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਬੇਨਤੀ ਸੁਣੋ।
ਅ, ਭੈਣ ਜੀ, ਅ, ਆਪਣਾ ਫੋਨ ਨੰਬਰ ਘਰ ਦਾ ਦੱਸ ਦਿਓ ਤਾਂ ਕਿ ਅ, ਅ, ਦਾਨੀ ਸੱਜਣ ਜੇ ਕੋਈ ਤੁਹਾਡੀ ਮਦਦ ਕਰਨੀ ਚਾਹੁੰਦਾ ਤੇ ਤੁਹਾਡੇ ਨਾਲ ਉਹ ਫੋਨ ਤੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਸਕੇ।
ਹਾਂਜੀ, ਆਹ ਸਾਡੇ ਘਰ ਦਾ ਨੰਬਰ ਆ ਅਠਾਨਵੇਂ ਸੱਤ ਛਿਆਹਠ ਜ਼ੀਰੋ ਛਪੰਜਾ ਜ਼ੀਰੋ ਸੱਤ, ਅਠਾਨਵੇਂ ਸੱਤ ਛਿਆਹਠ ਜ਼ੀਰੋ ਛਪੰਜਾ ਜ਼ੀਰੋ ਸੱਤ।
ਸੋ ਅ, ਇਹ ਸੀ ਅ, ਪੀੜਤ ਪਰਿਵਾਰ ਜਿਸ ਨੇ ਕਿ ਆਪਣੀ ਅ, ਵਿਥਿਆ ਸੁਣਾਈ ਹੈ ਕਿ ਉਹ ਆਪਣੇ ਜੋ ਉਹਨਾਂ ਦਾ ਜੀ ਜਿਹੜਾ ਹਸਪਤਾਲ ਦਾਖਲ ਹੈ, ਉਹ ਪੈਸੇ ਨਾ ਹੋਣ ਕਾਰਨ ਉਹ ਉਸ ਦਾ ਇਲਾਜ ਕਰਾਉਣ ਤੋਂ ਅਸਮਰੱਥ ਹਨ। ਉਨ ਪਰਿਵਾਰ ਉੱਪਰ ਜਿਹੜਾ ਭਾਰੀ ਮੁਸੀਬਤ ਅ, ਇਸ ਵੇਲੇ ਅ, ਪਈ ਹੋਈ ਹੈ। ਸਾਡੀ ਲੋਕ ਚਰਚਾ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਅ, ਭਗਵੰਤ ਮਾਨ ਸਰਕਾਰ, ਸ- ਦਾਨੀ ਸੱਜਣ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਇਸ ਪਰਿਵਾਰ ਦੀ ਤੁਰੰਤ ਸਾਰ ਲਈ ਜਾਵੇ। ਵੇਖਦੇ ਰਹੋ ਲੋਕ ਚਰਚਾ ਟੀਵੀ।